ਕਦੇ ਨਾ ਕਦੇ ਕੋਆਰਡੀਨੇਟ ਕਰ ਲਿਆ ਜਾਏ, ਕੌਣ ਕੀ ਕੀਤਾ ਜਾਏ, ਕਿਵੇਂ ਕੀਤਾ ਜਾਏ, ਇਹ ਚੀਜ਼ਾਂ ਲਈ ਇਹ ਤੀਜੀ ਚੌਥੀ ਮੀਟਿੰਗ ਹੈ। ਇਹਦੇ 'ਚ ਅਜੇ ਕੁਝ ਰਹਿੰਦ ਖੂੰਹਦ ਜਿਹੜੀਆਂ ਨੇ ਆਪਸੀ ਵਖਰੇਵੇਂ, ਉਹ ਦਿੱਲੀ ਦੇ 2020 ਤੇ 21 ਵਾਲੇ ਮੋਰਚੇ ਦੇ ਵਿੱਚ ਦੇ ਵੀ ਹੈਗੀਆਂ ਨੇ ਆਪਸ ਦੇ ਵਿੱਚ। ਕੁਝ ਜਥੇਬੰਦੀਆਂ ਦਾ ਇਹ ਹੈ ਕਿ ਜਿਹੜੀਆਂ ਲਾਲ ਕਿਲੇ ਵੱਲ ਚਲੀਆਂ ਗਈਆਂ, ਕੁਝ ਕਹਿੰਦੀਆਂ ਨੇ ਉਹਨਾਂ ਨੇ ਗਲਤ ਕੀਤਾ ਤੇ ਦੂਜੀਆਂ ਕਹਿ ਰਹੀਆਂ ਨੇ ਇਹਨਾਂ ਨੇ ਸਾਨੂੰ ਗੱਦਾਰ ਕਿਹਾ। ਉਹ ਚੀਜ਼ਾਂ ਵੀ ਵਿੱਚ ਨੇ ਸਾਰੀਆਂ, ਅਜੇ ਪੂਰੀ ਤਰ੍ਹਾਂ ਨਾਲ ਨਹੀਂ ਹੋਈਆਂ ਹੱਲ। ਇਹ ਵੀ ਅਜੇ ਚਰਚਾ ਵਿੱਚ ਵਿੱਚ ਚੱਲਦੀ ਸੀ ਲਗਾਤਾਰ, ਤਾਂ ਉਦੋਂ ਬਾਅਦ ਹੱਲ ਹੋਈ ਹੈ ਆਪਸਦਾਰੀ ਦੇ ਵਿੱਚ ਮੀਟਿੰਗਾਂ ਤੋਂ ਬਾਅਦ ਕਿ ਇਹਨਾਂ ਨੇ ਚੋਣ ਕਿਉਂ ਲੜੀ, ਦੂਜਾ ਚੋਣ ਨਾ ਲੜਨ ਵਾਲਾ ਹੈ, ਔਰ ਇਹ ਚੋਣ ਲੜਨੀ ਮਾੜੀ ਹੁੰਦੀ ਹੈ ਜਾਂ ਚੋਣ ਨਾ ਲੜਨੀ ਮਾੜੀ ਹੁੰਦੀ ਹੈ, ਇਹ ਵਖਰੇਵੇਂ ਆਪੋ ਆਪਣੀ ਅਪਰੋਚ ਚੋਂ ਆਉਂਦੇ ਨੇ, ਆਪੋ ਆਪਣੀ ਬੈਕਗ੍ਰਾਉਂਡ ਚੋਂ ਆਉਂਦੇ ਨੇ, ਪਰ ਇਹ ਕਿਸੇ ਢੰਗ ਨਾਲ ਸੈਟਲ ਹੋਏ ਐਸਕੇਐਮ ਦੇ ਵਿੱਚ।